ਲਓ ਵੀ ਆਹ ਸੌਦਾ ਹੋਇਆ ਜੰਗੀਰਾਣਾ ਬੱਕਰਾ ਮੰਡੀ ਦੇ ਉੱਤੇ। ਇਹ ਬਾਈ ਮਲਕੀਤ ਕੋਲੇ ਸੀਗਾ ਛੱਤਿਆਣੇ ਵਾਲੇ ਕੋਲੇ। ਤੇ ਬਾਈ ਕਿੰਨੇ ਦਾ ਕਰਤਾ ਨਹਿਰੂ?
ਓਏ ਨਹਿਰੂ ਜੇਬ ਚ ਖੜ ਜਾ ਯਾਰ ਇੱਕ ਮਿੰਟ। ਸਾਢੇ ਸੱਤ ਦਾ ਕਰਤਾ ਬਾਈ, ਲਿਖਾਈ ਕਿਹਨੇ ਦੇਣੀ ਆ?
ਲਿਖਾਈ ਸੱਤ ਪਾਲ ਨੇ ਦੇਣੀ ਆ।
ਮਲਕੀਤ ਛੋੜ ਪੇ ਪੰਜ ਰੁਪਏ ਦੇ ਦੇ, ਫੇ ਦਸ ਦੇ ਦੇ।
ਠੀਕ ਆ। ਛੋਟ ਤਾਂ ਕਰਾ ਦਿਆਂਗੇ, ਛੋਟ ਤਾਂ ਬੰਦਾ ਨਹੀਂ ਭੱਜਦਾ ਛੋਟ।
ਗਿਆ ਪੈ ਗਏ।
ਲੈ ਵੀ ਪੈਸੇ ਗਿਣ ਲਾ ਮਲਕੀਤ।
ਸੱਤ ਬਹੁਤ ਆ ਨਾ।
ਹੈ
ਇਹਨੇ ਦੇਣਾ।
ਚੱਲ ਕੋਈ ਨਹੀਂ, ਫਿਰ ਵੇਖੀ ਜਾਊਗੀ। ਆਹ ਬੱਕਰਾ ਬਾਈ ਮਲਕੀਤ ਨੇ ਇਹ ਵੇਚਿਆ ਸੱਤਿਆਣੇ ਵਾਲੇ ਨੇ।
ਖਾਣੇ ਕੁਲਚੇ
ਤੇ ਆਹ ਕੁਆਲਿਟੀ ਦੀ।
ਬੱਕਰਾ ਇਹਨੇ ਬੱਚਾ ਤੇ ਕੁਰਸੀ ਆਪਣੇ ਕੋਲ ਖਾਂਦਾ, ਪੈਸੇ ਨਹੀਂ।
ਖੁਸ਼ ਆ ਹੁਣ ਤੂੰ? ਖੁਸ਼ ਆ ਹੁਣ ਤਾਂ?
ਖੁਸ਼ ਕਾਹਦਾ?
ਚੱਲ ਠੀਕ।
ਕੁਰਸੀ ਆਪਣੇ ਕੋਲ ਖਾਂਦਾ।
ਅੱਛਾ ਅੱਛਾ। ਲਓ ਵੀ ਦੋਸਤੋ, ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਲਓ ਵੀ ਮਿੱਤਰੋ, ਇੱਕ ਸੌਦਾ ਹੋਰ ਕੀਤਾ। ਮੈਨੂੰ ਤਾਂ ਆਪ ਸੌਦਾ ਕਰਾਉਣਾ ਪੈ ਗਿਆ ਤੇ ਬਾਈ ਹੈਪੀ ਨੇ ਬਣਾਈ ਵੀਡੀਓ। ਤੇ ਬਾਈ ਸਤਪਾਲ ਨੂੰ ਆਪਾਂ ਬੱਕਰਾ ਦਵਾਇਆ। ਅੰਕਲ ਕਿਹੜਾ ਪਿੰਡ ਆਪਣਾ? ਜੈ ਸਿੰਘ। ਜੈ ਸਿੰਘ ਵਾਲਾ ਪਿੰਡ ਆ ਅੰਕਲ ਦਾ। ਤੇ ਸਤਪਾਲ ਨੂੰ ਕਵਰ ਵਾਲੇ ਵਾਲੇ ਨੂੰ ਬੱਕਰਾ ਦਵਾਇਆ। ਕਹਿਰਾ ਬਾਈ ਇਹ ਕਹਿਰਾ ਕਾਲਾ। ਹਾਂ
ਇਹ ਲੱਖ ਰੁਪਏ ਲੈ ਤੇ ਲੱਖ ਰੁਪਏ ਦੇ ਬੱਕਰੇ ਬੋਕ ਹੀ ਪਾਉਣੇ ਆ ਸਾਰੇ।
ਅੱਛਾ।
ਨਾਲ ਦੇ ਬਰੀਡਰ।
ਲਓ ਜੀ, ਆਹ ਬੱਚਾ ਹੈ ਕਾਲਾ ਕਹਿਰਾ ਜੀ ਇਹ, ਤਾਂ ਕਰਕੇ ਇਹ ਮਹਿੰਗਾ ਵਿਕਿਆ। ਇਹ ਕਾਲੇ ਰੰਗ ਦਾ ਕਹਿਰਾ ਬੱਚਾ।
ਲਿਖਾਈ ਦੋ ਸੌ
ਨਹੀਂ, ਲਿਖਾਈ
ਦੋ ਸੌ ਕੱਢ ਲਓ, ਦੋ ਸੌ ਰੁਪਏ ਕੱਢੋ, ਦੋ ਸੌ ਰੁਪਏ।
ਲਿਖਾਈ ਦੋ ਸੌ ਇੱਕ ਜਣੇ ਦੀ ਬਈ।
ਸਾਈਡ ਤੇ ਬਾਈ, ਸਾਈਡ ਤੇ ਰਹਿ ਇਧਰਲੇ ਪਾਸੇ।
ਸੌ ਸੌ
ਜੰਗੀਰਾਣਾ ਬੱਕਰਾ ਮੰਡੀ ਦੇ ਸੌਦੇ ਆ ਦੋਸਤੋ।
ਪੈਂਤੀ ਸੌ ਹੀ ਹੋ ਗਿਆ।
ਪਿਉਰੀ ਦੇ ਆ।
ਜੰਗੀਰਾਣਾ, ਜੰਗੀ ਰਾਣੇ ਚ ਪੈਂਦਾ ਇਹ, ਜੰਗੀ ਰਾਣੇ ਦੇ ਪਿਉਰੀ ਦੇ ਬਿਲਕੁਲ ਨੇੜੇ ਆ। ਲੈ ਵੀ ਕਰੜਾ ਹੋਵੇ ਭਾਵੇਂ ਢਿੱਲਾ ਤੇ, ਪਰ ਸੌਦਾ ਅਸੀਂ ਦਿੱਤਾ ਕਰਾ।
ਮੇਰੀ ਹੈ।
ਕੱਢ ਦੇ।
ਬਾਈ ਕੋਈ ਸੁੱਖ ਨਹੀਂ, ਦੁਸ਼ਮਣ ਨਾ ਤੂੰ ਦੁਸ਼ਮਣ ਤੇ ਨਾ ਉਹ ਮਸੇਰਾ ਮੇਰਾ, ਠੀਕ ਆ ਨਾ ਬਾਈ?
ਵਜਨ ਤਾਂ ਹੈ
ਆਪਾਂ ਤੇ ਆਈ ਮੰਡੀ ਤੋਂ ਪੁੱਛਦੇ ਨੇ ਹਾਲ ਚਾਲ।
ਨਹੀਂ, ਹਾਲ ਚਾਲ ਅਸੀਂ
ਮੈਂ ਤੈਨੂੰ ਆਖਿਆ ਮੈਂ ਖਾਲਸੇ ਨੂੰ ਤੂੰ ਸਾਡੇ ਮਾਂ ਪਾਉਂਦਾ ਨੀ ਤੂੰ ਵੀਡੀਓ, ਤਾਂ ਉਹ ਆਉਣ ਲੱਗ ਗਈ।
ਨਹੀਂ ਨਹੀਂ,
ਉਹੀ ਗੱਲ ਆ ਕਿ ਤੜਕੇ ਹੁਣ ਬਾਹਰ।
ਤੇ ਹੁਣ ਫਿਰ ਕਦਰ ਕੀ ਆ ਸਾਡੀ?
ਪੰਜਾਹ ਦਾ ਨੋਟ ਕਿਉਂ
ਉਹ ਹੁਣ ਮੰਗੀ ਜਾਂਦਾ ਦੋ ਹਜ਼ਾਰ ਦਾ ਮੰਗਦਾ ਸੀ। ਮੈਂ ਆਖਿਆ ਵੀ ਯਾਰ ਕੱਚੀ ਪੀਲੀ ਗੱਲ ਨਹੀਂ ਕਰਦੇ, ਕਹਿੰਦਾ ਬਿਆਲੀ ਸੌ ਤੇ ਦੇਊਂਗਾ।
ਇਹ ਯਾਰ ਤਾਇਆ ਕਰਦਾ ਪੈਂਤੀ ਸੌ ਦੀ ਝੱਕ, ਪੈਂਤੀ ਸੌ ਦਾ ਮੇਣਾ।
ਇੰਨੇ ਦਾ ਨਹੀਂ।
ਤਾਇਆ ਮੁੰਡਾ ਮੇਰਾ ਵੱਡਾ, ਮੈਂ ਕਿਹੜਾ ਸੁੱਖ ਦੇਣੀ ਆਉਂਦੀ। ਤਿੰਨ ਬੱਕਰੇ ਦੇ ਦੇ ਮੈਂ ਤਾਂ।
ਚੱਕਰ ਤਾਂ ਹੈਗਾ ਬਾਈ ਜਿਹੜਾ
ਮੁੰਡਾ ਹੋ ਜਾਂਦੇ।
ਪਤਾ ਕੀ ਗੱਲ ਆ?
ਨਹੀਂ, ਇਹ ਗਾਂ ਲਿਆਜਾਂ ਪੂਰ ਦਾ।
ਉਹਦੇ ਵੀ ਜਵਾਕ ਛੋਟੇ ਛੋਟੇ ਆ।
ਲਿਆਜੀਆਂ ਦੇ
ਪੰਜ ਚਾਰ ਸੌ
ਹਨਾ ਰੋਲ ਤੂੰ ਚੱਕਰ ਤਾਂ ਹੈਗਾ ਜਿਹੜਾ ਕਾਲੀ ਲੈਂਦਾ ਜੇ।
ਜਿਹੜੇ ਉੱਧਰੋਂ ਕਰਦਾ ਹਰ ਰਹਿੰਦਾ ਹੀ ਕੋਈ ਨਾ ਕੋਈ
ਜਵਾਕ ਤਾਂ ਸਾਰਿਆਂ ਦੇ ਇੱਕੋ ਜਿਹੇ ਆ।
ਆ ਜਾ ਫਿਰ ਉਰੇ ਨੂੰ ਆ ਜਾ।
ਕਸਰ ਹੈ?
ਲਾ ਲਾ ਯਾਰ।
ਕਸਰ ਕੱਢੀ
ਵੀਡੀਓ ਬਣੀ ਜਾਂਦੀ ਆ ਵੀਡੀਓ।
ਪੱਚੀ ਸੌ ਆਖਿਆ ਨੂੰ ਮੈਂ ਸਿੱਧੀ ਸੱਟ ਮਾਰੀ ਆ। ਉਹ ਦੋ ਦਾ ਮੰਗਦਾ ਸੀ, ਪੰਜ ਸੌ ਦੀ ਸੱਟ ਪਾ- ਮਾਰੀ।
ਤੁਹਾਡੀ ਮੁੱਠੀ ਕਰਨੀ
ਸੌ ਨਹੀਂ, ਪੰਜਾਹ ਨਹੀਂ, ਇਹ ਬਿਆਲੀ ਦਾ ਹੁੰਦਾ।
ਸਾਡੇ ਤੋਂ ਲਾ ਦੋ। ਕੌਣ ਕਹਿੰਦਾ ਯਾਰ ਬੱਕਰੇ ਨੇ ਦੇਖੋ ਬਾਈ ਯਾਰ, ਮੈਨੂੰ ਕਹੀ ਜਾਂਦੇ ਹੋ। ਬਹੁਤ ਸਾਰੇ ਉਹਦੀ ਗੱਲ ਹੀ ਸਾਰੇ ਉਹਦੀ ਗੱਲ ਹੀ ਕੀਤੀ ਜਾਂਦੇ ਆ।
ਕਰਵਾ ਦਿਆਂਗੇ।
ਤਿੰਨ ਹਜ਼ਾਰ ਤੂੰ ਕਰਾ ਦੀ
ਹੈ ਆ ਲੈ ਫੜ ਫਿਰ।
ਨਹੀਂ ਨਹੀਂ।
ਤਿੰਨ ਹਜ਼ਾਰ ਤੂੰ ਲਿਖਾਈ।
ਯਾਰ ਬਾਈ ਤੂੰ ਇੱਕੋ ਹੀ ਗੱਲ ਦੱਸ ਦੇ ਹਾਂ ਨਾਲ ਯਾਰ।
ਇੱਕੋ ਦੱਸੀ ਆ ਬਾਈ।
ਜਮਾ
ਛੰਡ ਕੇ ਦੱਸ ਦੇ, ਉਦੋਂ ਬਾਅਦ ਰੁਪਿਆ ਨਾ ਕੱਢੀ।
ਛੰਡ ਕੇ ਦੱਸੀ ਆ।
ਠੀਕ ਆ ਨਾ ਬਾਈ?
ਘਰੇ ਲੈ ਜਾਂਗੇ ਮੋੜ ਕੇ ਬਿਆਲੀ ਸੌ ਤੋਂ ਘੱਟ।
ਘਰੇ ਨਹੀਂ ਲਿਜਾਣ ਦੇਣਾਗਾ, ਐ ਲਿਜਾਣ ਦੇ ਤਾਂ ਫਿਰ ਮੰਡੀ ਲਵਾਈ ਦਾ ਕੀ ਫਾਇਦਾ?
ਨਹੀਂ, ਇਹ ਤਾਂ ਹੈ ਨਹੀਂ ਵੀ ਹੁਣ ਮੈਂ ਤੇਤੋਂ ਬਿਆਲੀ ਸੌ ਮੰਗ ਲਿਆ, ਇੱਥੋਂ ਮੈਂ ਤੈਨੂੰ ਬੱਤੀ ਸੌ ਦਾ ਦੇ ਦਿਆਂ, ਇਹ ਗੱਲ ਨਹੀਂ ਆਪਣੇ ਕੋਲ ਆ। ਨਾ ਖੜੇ ਚਾਰੇ ਵੇਚਾਂਗੇ ਪੂਰੇ ਮੁੱਲ ਨਾਲ ਤੇ ਨਹੀਂ ਖੜੇ।
ਪੈਂਤੀ ਸੌ ਦਾ ਕਿੱਥੇ ਲੈ ਕੇ ਲੈ ਕੇ ਜਾਊਂਗਾ?
ਆ ਲੈ ਫੜ। ਲਿਖਾਈ ਤੈਨੂੰ ਆਖਿਆ ਸੀ ਨਾ ਤਿੰਨ ਹਜ਼ਾਰ ਚੋਂ ਆਪੋ ਆਪਣੀ ਲਿਖਾਈ
ਕਰਦੇ ਪੈਸੇ
ਦੇ ਦੇ ਤਾਊ ਯਾਰ, ਜਿੱਡੀ ਚੀਜ਼ ਆ ਉਹਨੇ ਪੈਸੇ ਆਪਾਂ ਲਵਾ ਦੇ।
ਜਮਾ ਹਾਂ ਨਾ ਜਮਾ
ਹਾਂ ਨਾ ਦੱਸੀ ਆ ਯਾਰ।
ਹੁਣ ਨਹੀਂ ਦੱਸਦਾ, ਹੁਣ ਨਹੀਂ ਦੱਸਦਾ। ਹਾਂ।
ਤੇ ਮੇਰੀ ਚਾਹ ਮੁੱਕ ਗਈ ਹੁਣ ਦੱਸ।
ਤੇਰੇ ਹੈ
ਧੋ ਦੇ ਕੱਪ ਫਿਰ। ਧੋ ਦੇ, ਉਹ ਨਹੀਂ ਜਾਂਦਾ
ਕੱਪ ਤਾਂ ਧੋ ਲੈ।
ਮੈਂ ਧੋ ਦੂੰਗਾ ਕੱਪ ਦਾ ਯਾਰ।
ਭਾਈਦਾ ਨਹੀਂ ਉਹ ਯਾਰ, ਧੋ ਦੇ ਫਿਰ ਵੇਖੀ।
ਵੇਖ ਲਾ ਬਈ।
ਕਰਾ ਮੇਰੇ ਧੋਏ ਰੱਖ ਦੇ ਕਿਤੇ।
ਹੱਥ ਕੱਢ ਲਾ ਹੁਣ ਨਾ ਇਹ ਐ ਮੁੱਠੀ ਮੀਚ ਲਾ ਤੇ
ਸੇਵਾ ਕਰ
ਉਂਗਲ ਦੁਖਦੀ।
ਕੋਈ ਨਾ।
ਬੱਤੀ ਸੌ ਦਾ ਹੋ ਗਿਆ।
ਨਹੀਂ ਨਹੀਂ ਯਾਰ।
ਨਹੀਂ ਯਾਰ, ਉੱਚਾ ਫਿਰ ਬੱਤੀ ਸੌ ਉੱਚਾ ਰਹਿਣ ਦੇ।
ਰੱਖੀ ਬਈ ਯਾਰ।
ਹੋਰ ਓ ਯਾਰ ਕਿਉਂ ਬਾ
ਨਹੀਂ ਨਹੀਂ। ਉਹ ਨਹੀਂ ਯਾਰ, ਮੈਂ
ਓ ਯਾਰ ਇਹ ਵੀ ਕੋਈ ਮਾੜਾ ਵੇਖ ਲਾ, ਵਜਨ ਮੁੱਲ ਵੇਖ ਕੀ ਆ।
ਯਾਰ ਬਾਈ ਪੈਂਤੀ ਸੌ ਦੀ ਝਾਕਾ
ਹੁਣ ਵਜਨ
ਝਾਕੇ ਦੀ ਬਾਲੀ ਉੱਚੀ ਆ ਯਾਰ।
ਕਿਉਂ ਮੰਨ ਮੰਨ ਫਿਰ। ਓਏ ਅੰਕਲ ਸੌ ਦੋ ਸੌ ਦਾ ਉਹ ਲਾ ਲਾ
ਬਾਹਰ ਨਹੀਂ ਦਿੰਦਾ ਸੌ ਦੋ ਸੌ ਦਾ।
ਇਹਦੇ ਚ ਬਾਪੂ ਮੇਰੀ ਗੱਲ ਇੱਧਰ ਨੂੰ ਹੋ ਜਾ, ਆ ਉਰੇ ਨੂੰ ਆ ਜਾ, ਉਹ ਉਰੇ ਨੂੰ
ਲਾ ਦਿੰਦੇ ਆ।
ਚੱਲ ਸੌਦਾ ਕਰਾ
ਓਏ ਯਾਰ ਉਹ ਗੱਲ ਵੱਖਰੀ ਆ, ਉਰੇ ਨੂੰ ਹੋ ਜਾ। ਉਹ ਵੀਡੀਓ ਬਣੀ ਜਾਂਦੀ ਹੈ, ਮੇਰੀ ਗੱਲ ਸੁਣ। ਇਹ ਵੀਡੀਓ ਬਾਈ ਸ਼ਾਮ ਨੂੰ ਪਾਉਣੀ ਪਾਉਣੀ ਆ ਤੂੰ।
ਹੁਣੀ ਚੜਾ ਦੂੰ।
ਹੁਣੇ ਚੜਾ ਦੂੰਗਾ।
ਵੀਡੀਓ ਦਾ ਤੇ ਸੌਦਾ ਵੀ ਆਪਾਂ ਇਹਦੇ ਨਾਲ ਕਰਨਾ ਹੀ ਕਰਨਾ।
ਹੁਣੇ ਚੜਾ ਦੂੰ।
ਲੈ ਹੱਥ ਕਰ ਹੁਣ ਅੱਗੇ, ਉਂਗਲ ਨਾ ਦੁਖਦੀ ਇੰਨੀ ਮੂਹਰੇ ਕਰਦੀ ਮੇਰੇ।
ਫੇਰ ਉਹ ਗੱਲ ਜੂ।
ਲਿਖਾਈ ਤੂੰ ਕਰਾਉਣੀ ਆ ਪੂਰਾ ਪੈਂਤੀ ਸੌ।
ਭਰਾਵਾ ਨੇ ਮੈਂ ਨਹੀਂ ਲੈਣਾ।
ਉਹ ਨਹੀਂ ਸਹੀ ਹੈ, ਸਹੀ ਹੈ ਯਾਰ।
ਯਾਰ ਵੀ ਨਹਿਰੂ ਹੁਣ
ਬਸ ਰਹਿਣ ਦੋ ਫਿਰ।
ਫਿਰ ਚਲੋ ਟਲ ਕਰੋ।
ਟਾਲ ਕਰੋ ਫਿਰ ਬਾਬੇ ਨੂੰ।
ਅੰਕਲ ਹੁਣ ਮੂੰਹ ਪਰੇ ਨੂੰ ਕਰਨਾ ਆਇਆ ਨੂੰ।
ਨਹੀਂ ਯਾਰ, ਮੂੰਹ ਤੇਰੇ ਨਹੀਂ ਆ।
ਓਏ ਇੱਧਰ ਨੂੰ ਕਰ।
ਇੱਧਰ ਨੂੰ ਕਰਨਾ ਵੀਡੀਓ।
ਕਸਰ ਕਿਹੜੀ ਰਹੀ ਦੱਸ ਦੇ ਕੀ?
ਬਾਪੂ ਕੁਛ ਨਾ ਕੁਛ ਤਾਂ ਘੱਟ ਯਾਰ।
ਵੇਖ ਲੈ ਕਾਲਾ।
ਸੱਤ ਸੌ ਦੀ ਰਹਿ ਗਈ ਯਾਰ।
ਸੱਤ ਸੌ ਰੁਪਏ ਚਾਰ ਦੇ ਲੈ ਜਾਓ।
ਆਹੋ ਐ ਵੇਖ ਲਾ।
ਦਾ ਚੱਲਦਾ ਨਹੀਂ ਉਹਦੇ।
ਚੱਲਦਾ ਨਹੀਂ ਯਾਰ।
ਬਹੁਤ ਰੁਪਏ ਲੱਗਦਾ।
ਲੈ ਬਈ।
ਕਿਉਂ ਲੜਾ ਕਰੀ ਤੇਰੇ ਕਿੱਥੇ ਵੇਚੂਗਾ ਇਹ?
ਦੇ ਦੇ ਯਾਰ ਅੰਕਲ, ਕਿਉਂ ਐ ਕਰਦਾ?
ਬਸ ਠੀਕ ਆ ਇਹਨੇ।
ਉਹ ਮੇਰੇ ਕੋਲ ਦੋ ਖੜੇ ਘਰੇ ਯਾਰ, ਤਿੰਨ ਤਿੰਨ ਹਜ਼ਾਰ ਦੇ ਚੱਕ ਲੈ ਡੇਡੇ ਓਏ।
ਤੁਹਾਡੇ ਗੱਲ ਸੁਣ ਲੈ।
ਚੱਕ ਲਿਆ ਇਸ ਪਿੰਡ ਨਾਲ ਹੀ।
ਇਹ ਮੇਰੇ ਲਿਆ ਜਿਹੜਾ ਚਾਰ।
ਦੋ ਖੜੇ ਆ ਮੇਰੇ ਘਰੇ, ਜਾ ਚੱਕ ਲੈ ਛੇ ਹਜ਼ਾਰ ਦੇ ਦੋਨੇ। ਚੱਕ ਚੱਕ।
ਆ ਵੇਖ ਲਾ ਲਾ।
ਚੱਲ ਕੋਈ ਗੱਲ ਨਹੀਂ।
ਜਾ ਚੱਕ ਲੈ, ਮੇਰੇ ਨਾਲ ਚੱਲ ਬੜੀ।
ਚੱਲ ਐ ਕਰ ਅੰਕਲ, ਮੈਂ ਹਜੇ ਪੁੱਛਿਆ ਨਹੀਂ ਉਦੋਂ। ਆ ਫੜ ਇੱਕ ਮਿੰਟ, ਨੋਟ ਫੜ ਲਾ, ਕਦਰ ਕਰੀ।
ਓਏ ਹੁਣ ਨਾ ਮੋੜੀਆਂ।
ਨਾ ਮੋੜੀ ਤੂੰ।
ਸੌ ਰੁਪਿਆ ਤੈਨੂੰ ਖਰਾ ਪੂਰਾ ਮਿਲ ਜੂ।
ਬਾ।
ਉਹੀ ਹੋ ਗਿਆ,
ਓਏ ਉਹੀ ਹੋ ਗਿਆ।
ਲਿਖਾ ਨਾਲ ਲਿਖਾ ਕਿਹਨੇ ਲਿਆ?
ਚੱਲ ਫਿਰ ਬਾਈ ਲਿਆ ਵੀ ਪੈਸੇ, ਆ ਜਾ ਵੀ ਇੱਧਰ।
ਆਨਲਾਈਨ ਪਰਚੀ ਹੁੰਦੀ ਹੈ ਬਈ ਆ ਮੰਡੀ ਦੇ ਨਾਲ ਦੀ ਨਾਲ।
ਲਿਆ ਵੀ, ਹਾਂ ਮੈਂ ਵੀ ਵੀਡੀਓ ਬਣਾ ਲਾ।
ਛੱਤੀ ਸੌ
ਨਾ ਨਾ ਸੈਂਤੀ ਸੌ ਦਾ,
ਸੈਂਤੀ ਦਾ ਪੈ ਗਿਆ ਤੈਨੂੰ।
ਉਹ ਇੰਨੀ ਮੁੱਠੀ ਕਰਨੀ ਯਾਰ।
ਤੇ ਤੈਨੂੰ ਛੇ ਦੇ ਦੋ ਦੀ ਜਾਂਦਾ ਸੀ।
ਕਿੱਥੇ ਦਿੰਦਾ ਸੀ?
ਹਜ਼ਾਰ ਰੁਪਏ ਕਿਲੋ ਗਿਆ।
ਹੁਣ ਮੈਂ ਕਿਹਾ ਸੀ ਨਾ।
ਇੱਥੇ ਪਰਚੀ ਵੀ ਆਨਲਾਈਨ ਹੁੰਦੀ ਹੈ ਬਈ ਆ ਮੰਡੀ ਤੇ, ਹੈਨਾ?
ਲਓ ਵੀ ਮਿੱਤਰੋ,
ਕੋਲੇ ਜਾਣ ਦੀ ਲੋੜ ਨਹੀਂ।
ਮੈਨੂੰ ਤਾਂ ਆਪ ਸੌਦਾ ਕਰਾਉਣਾ ਪੈ ਗਿਆ ਤੇ ਬਾਈ ਹੈਪੀ ਨੇ ਬਣਾਈ ਵੀਡੀਓ।
ਦੇ ਦੂੰਗਾ।
ਤੇ ਬਾਈ ਸਤਪਾਲ ਨੂੰ ਆਪਾਂ ਬੱਕਰਾ ਦਵਾਇਆ। ਅੰਕਲ ਕਿਹੜਾ ਪਿੰਡ ਆਪਣਾ?
ਜੈ ਸਿੰਘ।
ਜੈ ਸਿੰਘ ਵਾਲਾ ਪਿੰਡ ਆ ਅੰਕਲ ਦਾ। ਤੇ ਸਤਪਾਲ ਨੂੰ ਕਵਰ ਵਾਲੇ ਵਾਲੇ ਨੂੰ ਬੱਕਰਾ ਦਵਾਇਆ। ਕਹਿਰਾ ਬਾਈ ਇਹ ਕਹਿਰਾ ਕਾਲਾ।
ਭਾਵੇਂ ਇਹ ਲੱਖ ਰੁਪਏ ਲੈ ਤੇ ਲੱਖ ਰੁਪਏ ਦੇ ਬੱਕੇ ਬੋਕ ਹੀ ਪਾਉਣੇ ਆ ਸਾਰੇ।
ਹਾਂ, ਅੱਛਾ,
ਇਹਦੇ ਨਾਲ ਦੇ ਬਰੀਡਰ।
ਲਓ ਜੀ, ਆਹ ਬੱਚਾ ਹੈ। ਕਾਲਾ ਕਹਿਰਾ ਜੀ ਇਹ, ਤਾਂ ਕਰਕੇ ਇਹ ਮਹਿੰਗਾ ਵਿਕਿਆ ਇਹ। ਕਾਲੇ ਰੰਗ ਦਾ ਕਹਿਰਾ ਬੱਚਾ।
ਲਿਖਾਈ ਦੇ ਦੋ ਸੌ
ਖੜਾ ਕੋਲੇ।
ਇਹ ਲਿਖਾਈ
ਦੋ ਸੌ ਦੋ ਸੌ ਰੁਪਏ ਕੱਢੋ, ਦੋ ਸੌ ਰੁਪਏ।
ਲਿਖਾਈ ਦੋ ਸੌ ਇੱਕ ਜਣੇ ਦੀ ਬਈ।
ਸਾਈਡ ਤੇ ਬਾਈ, ਸਾਈਡ ਤੇ ਰਹਿ ਇਧਰਲੇ ਬਸ।
ਸੌ ਸੌ ਦੋਨਾਂ। ਸੌ ਸੌ ਆ ਦੋਨਾਂ।
ਠੀਕ।
ਜੰਗੀਰਾਣਾ ਬੱਕਰਾ ਮੰਡੀ ਦਾ ਸੌਦੇ ਆ ਦੋਸਤੋ।
ਪੈਂਤੀ ਸੌ ਹੀ ਹੋ ਗਿਆ।
ਪਿਆਰੀ ਦੇ ਹੈ।
ਜੰਗੀਰਾਣਾ, ਜੰਗੀ ਰਾਣੇ ਚ ਪੈਂਦਾ ਇਹ, ਜੰਗੀ ਰਾਣੇ।
ਠੀਕ ਹੈ, ਠੀਕ ਹੈ।
ਪਿਉਰੀ ਦੇ ਬਿਲਕੁਲ ਨੇੜੇ।
ਠੀਕ ਹੈ।
ਮੋੜ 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 ਕਰੜਾ ਹੋਵੇ ਭਾਵੇਂ ਢਿੱਲਾ ਤੇ, ਪਰ ਸੌਦਾ ਅਸੀਂ ਦਿੱਤਾ ਕਰਾ।
ਮੇਰੇ ਦਾ ਤਾਂ ਸੌ ਬੋਲ
ਕੱਢ ਦੇ ਇਹਨੂੰ।
ਤੂੰ ਪਰੇ ਜਾ।
ਬਾਈ ਪੈਸੇ ਵਾਲੇ ਮੰਗੀ ਜਾਂਦਾ। ਪੰਦਰਾਂ ਪੰਦਰਾਂ ਬਾਈ ਚਾਰ। ਚਲੋ ਵੱਧ ਵਾਲੀ ਗੱਲ ਹੀ ਹੈ ਬਾਈ, ਚਾਰ ਭੈਣਾ ਹੀ ਅੱਠ ਥਾਣ।
ਅੱਠ ਹੋ ਗਏ,
ਫਾਇਦਾ ਹੀ ਹੈ ਲੋਕਾਂ ਨੂੰ, ਚਾਰ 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 ਮਿਲੇ ਤੇ ਅੱਠ ਮਿਲ ਜਾਂਦੀਆਂ ਨੇ।
ਸਹੀ ਆ, ਸੱਟਾ ਬੜੀ
ਚਾਰ ਖਾਂਦੇ ਨੂੰ ਹੋਰ ਵੱਧ ਹੀ ਮਿਲੀ ਜਾਂਦੇ ਨੇ।
ਘੱਟ ਤਾਂ ਨਹੀਂ ਹੈ ਤਾਂ ਵੱਧ ਹੀ।
ਵੱਧ ਹੀ ਹੈ, ਫਾਇਦਾ ਹੀ ਹੈ।
ਆਹ ਦੋ ਪੱਠਾਂ ਦਾ ਸੌਦਾ ਚੱਲ ਰਿਹਾ।
ਚਿੱਕੂ ਬੰਦਾ ਦੇਖ ਲਓ ਫਿਰ ਕਿੰਨੇ ਦੀਆਂ। ਤੂੰ ਦੱਸ, ਤੂੰ ਦੱਸ ਦੇ, ਤੈਨੂੰ ਪਤਾ ਬਾਈ ਕਿੰਨੇ ਜਾਂਦਾ
ਛੇ ਹਜ਼ਾਰ ਲਗਾ ਦੇਣੇ ਯਾਰ।
ਓਏ ਹਾਂ ਨਾ ਦੱਸ ਉਹ ਭਰਾਵਾ ਅੱਠ
ਛੱਡੀ ਛੱਡ ਛੱਡ ਦੇ, ਜਾਂ ਨਾ ਪੁੱਛ ਕੇ ਯਾਰ।
ਇਹਨੂੰ ਕੀ ਪੁੱਛਣਾ ਯਾਰ।
ਸੌਦਾ ਤਾਂ ਤੁਹਾਡਾ ਹੋ ਹੀ ਜਾਣਾ, ਸੌ ਪਰਸੈਂਟ ਹੋਊਗਾ,
ਸੌਦਾ ਚੱਲੀ ਜਾਂਦਾ।
ਸੌ ਪਰਸੈਂਟ ਹੋਊਗਾ ਸੌਦਾ। ਸ਼ੀਟਾਂ ਦਾ ਯਾਰ ਥੋੜਾ ਹੈ, ਸ਼ੀਟਾਂ ਦਾ ਥੋੜਾ ਹੈ।
ਥੋੜਾ ਸੱਤ ਦੇ ਦੇ ਦੇਵੇ, ਪੰਜ ਦੇ ਦੇ ਦੇਵੇ, ਚਾਰ ਦੇ ਦੇ ਦੇਵੇ।
ਉਹ ਚੁੱਪ ਕਰ,
ਉਸ ਨੂੰ ਤਾਂ ਯਾਰ ਆਪਾਂ ਮੈਂ ਥੋੜਾ ਕਿ ਫਿਰ ਲਵਾਂਗੇ ਲਵਾਂਗੇ ਮੁੱਲ, ਤੂੰ ਫਿਕਰ ਨਾ ਕਰ, ਹੱਥ ਖੋਲਾ ਬੇਟੇ।
ਉਹ ਬਾਈ ਬੀੜੀ ਨਾ ਪੀ ਵਿੱਚ।
ਉਹ ਯਾਰ ਮੰਗਣ ਨੂੰ ਤੈਨੂੰ ਜਿੰਨੇ ਮਰਜ਼ੀ ਵੀ ਬਾਈ ਦਸ ਦੀ ਝਾਕ ਕਰਦਾ ਸੁਣ ਲਗਾ ਸੱਤ ਹਜ਼ਾਰ ਦੀਆਂ ਪੱਠਾ ਹੋ ਨਹੀਂ ਕਰਦਾ ਨਹੀਂ ਉਹ ਬਸ
ਉਹ ਦੇ ਦੇ।
ਯਾਰ। ਨਹੀਂ ਨਹੀਂ ਐ ਥੋੜੀ ਹੁੰਦੀ ਯਾਰ ਗੱਲ।
ਹੋਰ ਕਿਵੇਂ ਹੋਊ ਅਜੇ?
ਮੈਂ ਦੱਸ ਤਾਂ ਦਿੱਤਾ ਯਾਰ।
ਉਹ ਯਾਰ ਦਸ ਨਹੀਂ ਵੱਟੀ ਦਾ।
ਜਾ ਉਧਰ ਵੇਖ, ਖੜ ਜਾ ਇੱਧਰ ਜਾ ਕੇ ਰਹਿ ਕਰਿਆ ਜਗਣਾ ਉਹ ਜੱਗ ਨਾ ਰਹਿ ਹੋਈ ਆ।
ਆ ਯਾਰ ਜੱਗ ਨੇ
ਜੱਗ ਦੇ
ਉਹ ਜੱਗ ਕਿਹੜਾ ਨਾ ਕਰਦਾ ਰਿਹਾ ਉਹ ਤਾਂ ਪਊਆ ਪੀ ਫਿਰਦਾ।
ਜਾ ਗਾ ਯਾਰ ਮੜੇ
ਓਏ ਉਹ ਤੇ ਪਊਆ
ਪਊਆ ਵੀ ਫਿਰਦਾ ਗਈ।
ਕਰਦੇ ਮੈਂ ਇੱਕ ਭੈਣ ਦੇ ਨਾਲ ਜਾ ਨਹੀਂ ਦੁੱਖ ਨਾ ਦੇਵੇ ਫਿਰ ਉਹ ਹੀ ਆ, ਫਿਰ ਇਹ ਚੱਕ ਦੇ ਕੰਮ ਘਾਟਾ ਮੈਂ ਹੋਰ ਕੀ ਟੱਕੀ ਪੱਟਣ ਲੱਗਾ।
ਘਟ ਜੂ ਹੋਰ ਕੀ ਹੋ ਜੂ।
ਛੋਟਾ ਕਰ ਲੈ। ਇਹਦੇ 'ਚ ਕਿਹੜਾ ਫੰਕਸ਼ਨ ਆ ਉਹ?
ਇਹ ਤਾਂ ਲਾਈ ਦੂਜੇ ਦੇ।
ਓਏ ਆਇਆ ਉਰੇ।
ਪਾਸੇ ਕਰਕੇ ਮੋੜ ਲਗਾ ਯਾਰ, ਸਾਹਮਣੇ ਗੱਲ ਕਰਨੀ ਉਹਨੇ ਪੜਦੇ ਨਾਲ ਫਿਰ ਅਗਲਾ ਕੋਈ ਹੋਰ ਵੀ ਲੈ ਲੂਗਾ।
ਜੱਗ ਨਿਬੇੜ ਯਾਰ, ਜੱਗ ਤੇਰੀ ਜੱਗ ਕਰ ਦੇਵੇ ਫਿਰ।
ਪੈਸਾ ਦੇ ਪੈਸਾ ਨਾ ਕਿਸੇ ਮੈਂ ਨਾਰਾਜ਼ ਹੁੰਦੀ ਬੰਦੇ ਸਾਰੇ।
ਨਹੀਂ ਇਹ ਨਹੀਂ ਜੱਗ ਤੂੰ ਕਹਿ ਯਾਰ ਨਹੀਂ ਹੁੰਦਾ।
ਤੂੰ ਨਾ ਤੂੰ ਨਾ ਵੜ, ਚੱਲ ਕਰ ਕਿਸੇ ਨਾਰਾਜ਼
ਜੱਗ ਕਰ ਓਏ।
ਉਹ ਨਹੀਂ ਨਾਰਾਜ਼ ਨਾ ਪਤਾ ਕੀ ਚੱਕਰ ਹੈ?
ਕਿਹੜਾ ਡਰਾਈਵਰ ਹੈ
ਵਿੱਚ ਵੜ
ਲੈ ਵੀ ਲਾ ਲੱਖੇ ਬਈ।
ਤੂੰ ਤਾਂ ਬੋਲਣਾ ਨਹੀਂ ਤਾਂ ਲੋੜ
ਮੈਂ ਨਹੀਂ ਤੇ ਬੰਦੇ ਨਹੀਂ ਨਾਰਾਜ਼ ਹੁੰਦਾ ਮੇਰੇ ਤੇ ਯਾਰ, ਨਾਰਾਜ਼
ਫੜਾ ਦੇ ਹੁਣ ਲੱਖੇ ਨੂੰ ਫੜਾ।
ਲੱਖੇ ਤੂੰ ਕਰ ਖਾ ਸੌਦਾ ਯਾਰ।
ਦੱਸ ਯਾਰ ਕੁਲਦੀਪ। ਉਹ ਦੱਸ ਤਾਂ ਬਈ ਯਾਰ ਹੁਣ ਯਾਰ ਇੰਨਾ ਫਰਕ
ਕੁਲਦੀਪ ਮੋੜ ਕੇ ਨਹੀਂ ਲਿਜਾਣੀਆਂ ਪੱਠਾਂ, ਮੋੜ ਕੇ ਨਹੀਂ ਲਿਜਾਣੀਆਂ।
ਕੁਲਦੀਪ ਕੋਈ ਉਹ ਕੋਈ ਨਹੀਂ
ਉਹਨੂੰ ਪੁੱਛ ਲੈ ਰਾਇ ਕਰ ਲੈ ਕਿੰਨੇ ਦਾ ਮਾਲ ਆ ਫਿਰ ਮਰੀ ਜਾਏਂਗੇ ਮੁੜ ਕੇ।
ਆ ਵੀ ਆਇਆ।
ਐ ਨੂੰ ਮੂੰਹ ਰੱਖ ਅੰਕਲ, ਐ ਨੂੰ।
ਉਹ ਤਾਂ ਚਾਰ ਦੀ ਕੁੰਡੀ ਲਾਈ ਦੇਣੀ
ਆਹ ਹੁਣ ਦੱਸ ਕੇ ਗਏ ਬੰਦੇ ਉਹ ਡਬਲ ਗਿਆ, ਕਹਿੰਦਾ ਮੈਂ ਕਿਹਾ ਦਿਨ ਕਿਹੜੀ ਲੱਗਦੀ ਹੈ? ਉਹ ਤੁਹਾਡੇ ਰਿਸ਼ਤੇਦਾਰ ਸੀਗੇ। ਹਾਂ ਹੁਣ ਹੀ ਗਏ ਸੀਗੇ। ਉਹ ਮੈਨੂੰ ਕਹਿੰਦਾ ਆਈ ਮੰਡੀ, ਕਹਿੰਦਾ ਮੈਂ ਕਿਹਾ ਮੰਡੀ ਮੇਰੇ ਟਾਈਮ ਦਾ ਨਹੀਂ ਪਤਾ ਕਿਹੜੇ ਟਾਈਮ ਲੱਗਦੀ।
ਹੁਣ ਇਹ ਮੋਟਰਸਾਈਕਲ ਪਹੁੰਚੋਗੇ ਸੌਦਾ ਕਰੂ।
ਆ ਜਾ ਆ ਜਾ, ਮੋਟਰਸਾਈਕਲ ਫੇਰ ਹੀ ਪੂੰਝਾਂਗੇ।
ਉਹ ਯਾਰ ਕੋਈ ਲਵੇ ਯਾਰ ਤੂੰ।
ਉਹ ਅੱਠ ਦੀ
ਉਹ ਲਿਆ ਫਿਰ ਨਹੀਂ।
ਸਾਢੇ ਅੱਠ ਦੀ।
ਉਹ ਕਿਉਂ ਓਏ?
ਸਤਾਸੀ ਸੌ ਦਿੰਨੇ। ਸਤਾਸੀ ਸੌ ਲਾਤਾ ਜੀ।
ਰੁਪਈਏ ਵੱਟ ਕੇ ਜੇਬ ਭਰ ਤੂੰ, ਕਿਸੇ ਦੀ ਕੁੰਡੀ ਫੜਨ ਵਾਲਾ ਬਣ।
ਇਹਦੀ ਕੁੰਡੀ ਫੜ ਕੇ ਲਾ ਪੰਜ ਹਜ਼ਾਰ ਦੇ।
ਹਾਂ,
ਉਹਦਾ ਟੀਕਾ ਧਰੀ ਜਾਏਗਾ।
ਚਾਚੂ ਤੂੰ ਵੀ ਲਾ।
ਚਾਹ ਵੇਲੇ ਕੋਲੋਂ ਪੀ ਲਾ। ਨਹੀਂ ਮੈਂ ਫੜ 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 ਗੱਡੀ ਫੜ ਫੜ ਯਾਰ।
ਫੜ ਲੈ ਕਿੰਨੇ ਬੱਬੂ ਯਾਰ ਪਚੱਤਰ ਸੌ ਦੀ ਹੈਗੀ ਲਿਖਾਈ ਅਸੀਂ ਆਪੇ ਕਰਾਂਗੇ।
ਉਹ ਠੀਕ ਆ।
ਪਚੱਤਰ ਸੌ ਫੜ ਬਸ। ਉਹ ਨਹੀਂ ਫੜਾ ਫੜਾ ਫੜਾ, ਲਿਖਾਈ ਅਸੀਂ ਆਪੇ ਕਰਾਵਾਂਗੇ।
ਫੜਾ ਤੇ
ਮੈਂ ਉਹੀ ਨਹੀਂ ਖੋਲ ਕੇ ਫੜ ਬਈ।
ਲੈ ਜਾ, ਲੈ ਜਾ,
ਉਹ ਪਰਲੀ ਜੋੜੀ ਆ।
ਉਹ ਫੜ ਲਿਆ ਹੁਣ ਓਏ।
ਪਚੱਤਰ ਸੌ ਦੀਆਂ ਜੀ ਦੋ ਪੱਠਾਂ ਹੈ। ਹੋ ਸਾਹਮਣੇ ਖੜਾ ਜੋੜਾ, ਤੁਹਾਨੂੰ ਦਿਖਾ ਦਿੰਨੇ ਆ। ਆਹ ਜੋੜਾ ਪਚੱਤਰ ਸੌ ਦਾ ਹੋ ਰਿਹਾ।
ਨਾ ਦੇ।
ਲਓ ਵੀ ਆਹ ਦੋ ਪੱਠਾਂ ਦਾ ਸੌਦਾ ਹੋਇਆ ਤੇ ਦੇਸੀ ਪੱਠਾਂ ਇਹ। ਲੈ ਵੀ ਮਾੜਾ ਸਾਈਡ ਤੇ ਹੀ ਪਈ ਆ।
ਜਾ ਪਰੇ।
ਆ ਦੇ ਮੰਦਰਾ ਪਏ ਇਧਰੋਂ।
ਆ ਲੈ ਵੀਰੇ।
ਗਿਣਤਾ ਲੈ।
ਉਹ ਇਹ ਕਰਕੇ ਆ, ਮੈਨੂੰ ਵੀ ਕੀ ਕਰਕੇ ਦੱਸ ਵੀ ਕੀ ਕਰਕੇ।
ਅੱਠ ਹਜ਼ਾਰ ਦਾ ਹੋ ਗਿਆ, ਅੱਠ ਹਜ਼ਾਰ ਦਾ ਚੱਕ।
ਲਿਖਾਈ ਇਹਨੇ ਕਰਾਉਣੀ ਹੈ। ਅੱਠ
ਅੱਠ ਕਹਿੰਦੇ ਆ।
ਉਹ ਤਾਂ ਪੈਂਤੀ ਸੌ ਹੈ।
ਇਹਨੂੰ ਮਾੜਾ ਜਿਹਾ ਨਾਲ ਹੀ ਹੋ ਜਾ।
ਠੀਕ ਹੈ ਬਾਈ, ਅੱਠ ਹਜ਼ਾਰ ਆ ਗਿਆ। ਲਿਖਾਈ ਹੁਣ ਤੂੰ ਆਪ ਕਰਾ ਦੀ।
ਖਰਚਾ ਤੈਨੂੰ ਪਤਾ ਨਹੀਂ, ਛਤਾ ਨਹੀਂ ਸੌਦੇ ਦਾ।
ਲਿਖਾਈ ਤੇ ਸਹੀ ਹੁਣ ਤੇ ਸਹੀ ਆ, ਜਦੋਂ ਹੁਣ ਪੰਜ ਸੌ ਵੱਧ ਕਹਿੰਦਾ
ਆ ਲੈ ਬਾਈ, ਚਾਰ ਚਾਰ ਹਜ਼ਾਰ ਰੁਪਏ ਹੋ ਗਿਆ। ਠੀਕ ਹੈ, ਪੰਜ ਛੇ ਸੱਤ ਅੱਠ।
ਅੱਠ।
ਲਿਖਾਈ ਕਰਾ, ਖੁਸ਼ ਹੋ।
ਚਲੋ ਬਈ, ਸੌਦਾ ਹੋ ਗਿਆ, ਬਹੁਤ ਵਧੀਆ ਸੌਦਾ ਹੋਇਆ ਦੋਸਤੋ। ਦੋ ਪੱਠਾਂ ਤੁਹਾਨੂੰ ਦਿਖਾ ਦਿੰਦੇ ਆ ਦੁਬਾਰਾ ਫੇਰ। ਜੰਗੀਰਾਣਾ ਬੱਕਰਾ ਮੰਡੀ ਤੇ ਇਹ ਸੌਦਾ ਹੋਇਆ ਜੀ। ਹਰ ਮੰਗਲਵਾਰ ਨੂੰ ਇਹ ਮੰਡੀ ਲੱਗਦੀ ਆ ਪਿਉਰੀ ਪਿੰਡ ਦੇ ਬਿਲਕੁਲ ਨਾਲ ਤੇ ਜੰਗੀਰਾਣਾ ਰੋਡ ਤੇ, ਪਿੰਡ ਜੰਗੀਰਾਣਾ। ਆ ਗਏ ਬਾਈ ਪੈਸੇ?
ਆ ਗਏ, ਬੋਲਤਾ ਪਿਆ।
ਕੋਈ ਗਿਣੀ ਜਾਂਦਾ ਨਾ। ਠੀਕ ਆ ਬਾਈ, ਖੁਸ਼ ਆ?
ਛੋੜ ਦੇ ਦੇ ਭਰਾਵਾ ਦਸ ਰੁਪਏ।
ਕਰਾ ਲਓ ਲਿਖਾਈ ਬਾਈ। ਪੱਠਾਂ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆਹ ਪੱਠਾਂ ਦੋਵੇਂ।
ਉਹ ਹੁਣ ਦੇ ਦੇ ਤੇਰੇ ਕੋਲ।